ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਕਰੁਣਾਮਈ ਮੰਗਲ ਦੀ ਬਾਣੀ। ਜਗਤ ਦੀ ਪਾਲਕ ਧਨ ਦੀ ਦਾਤੀ, ਭਗਤ ਜਨਾਂ ਦੀ ਤੂੰ ਸੁਖ ਸਾਥੀ। ਜਿਸ ਘਰ ਬਸੇ ਤੂੰ ਮਾਂ ਲਕਸ਼ਮੀ, ਉਥੇ ਕਦੇ ਨਾ ਰਹੇ ਗਰੀਬੀ। ਮਿੱਠੇ ਬਚਨ ਭਗਤ ਉਚਾਰਨ, ਮਾਂ ਸੁਣ ਕੇ ਕਰੇ ਉਹਨਾਂ ਦੇ ਉਹਨਾਂ ਦਾ ਉਧਾਰਨ। ਤੇਰੇ ਚਰਨਾਂ ਵਿੱਚ ਜੋ ਲੱਗੇ ਧਿਆਨਾ, ਉਸ ਦੇ ਖੇਤ ਫਲੇ ਮੰਗਲ ਦਾਨਾ। ਉਸ ਦੇ ਮੁਖੋਂ ਅੰਮ੍ਰਿਤ ਵਚਨ, ਉਸ ਦੇ ਅੰਗੀ ਹੋਵੇ ਲਕਸ਼ਮੀ ਸਚਨ। ਤੂੰ ਹੀ ਮਾਂ ਧਨ ਦੀ ਰਚਨਾ, ਤੂੰ ਹੀ ਮਾਂ ਸੁਖ ਦੀ ਕਰਨਾ, ਤੂੰ ਹੀ ਰਾਜਾ ਦੀ ਰਾਣੀ, ਤੂੰ ਹੀ ਜਗਤ ਦੀ ਮੰਗਲਦਾਨੀ, ਜਗ ਦੀ ਮਾਈ ਮੰਗਲਕਾਰੀ। ਤੇਰੇ ਦਰਸ਼ਨ ਨਾਲ ਭਰੇ ਸੰਸਾਰੀ, ਕੋਈ ਗਰੀਬ ਤੇਰੇ ਦਰ ਆਵੇ, ਤੂੰ ਉਸ ਦੇ ਘਰ ਮਾਇਆ ਵਸਾਵੇਂ। ਤੂੰ ਕਿਰਪਾਲੀ ਅੰਤ ਦਇਆ ਮਾਈ, ਭਗਤਾਂ ਉੱਤੇ ਮਾਤਾ ਤੂੰ ਭਈ। ਜਿਸ ਮਨ ਵਿੱਚ ਨਿਮਰਤਾ ਵਸਾਵੇਂ, ਤੂੰ ਆਪ ਹੀ ਉਸ ਦਾ ਜੀਵਨ ਸਜਾਵੇਂ। ਸੋਨੇ ਰੂਪ ਤੇਰੇ ਅੰਗ ਸਜਾਵੇ, ਕੋਟ ਚੰਨ ਤੇਰੇ ਮੁਖ ਉਜਾਵੇ। ਜਗ ਮਾਤਾ ਤੂੰ ਮੋਹਨ ਰੂਪਾ, ਤੇਰੇ ਦਰਸ਼ਨ ਹੋਣ ਖੁਸ਼ੀ ਅਨੂਪਾ। ਤੂੰ ਜਗ ਜਨਨੀ ਕਾਲਾ ਟੂਣਾ ਹਰਨੀ, ਭਗਤਾਂ ਦੇ ਘਰ ਲਾਭ ਵਧਾਨੀ। ਜਿੱਥੇ ਤੇਰਾ ਨਾਮ ਉਚਾਰਿਆ ਜਾਵੇ, ਉਥੇ ਕਦੇ ਦੁੱਖ ਨਾ ਆਵੇ। ਧਨ ਦੀ ਤੂੰ ਸਰੋਤ ਅਨੰਤਾ, ਤੇਰੇ ਹੱਥਾਂ ਮੋਤੀ ਮਾਲਾ ਸੰਤਾ। ਸੋਨੇ ਰਤਨ ਬਰਸੇ ਘਰ ਅੰਦਰ, ਭਗਤ ਸੁਖੀ ਹੋਵੇ ਅਤਿ ਸੁੰਦਰ। ਤੇਰੇ ਦਰ ਤੇ ਜੋ ਅਰਦਾਸ ਕਰੇ, ਤੂੰ ਕਾਲਾ ਰੋਗ ਸਭ ਦੂਰ ਕਰੇ। ਮਾਂ ਸੁਣਦੀ ਹੈ ਹਰ ਭਗਤਾਂ ਦੀ ਆਵਾਜ਼, ਬਖਸ਼ਦੀ ਧਨ ਸੁਖ ਤੇ ਆਵਾਜ਼। ਜਿਸ ਨੇ ਤੇਰਾ ਨਾਮ ਜਪਿਆ ਮਾਂ, ਉਸ ਨੇ ਜੱਗ ਦਾ ਦੁੱਖ ਮਿਟਾਇਆ ਮਾਂ। ਉਸ ਦੇ ਆਂਗਣ ਸੁਖ ਖੇੜੇ, ਤੇਰੇ ਆਸ਼ੀਰਵਾਦ ਨਾਲ ਭਰੇ। ਤੇਰੇ ਚਰਨਾਂ ਦੀ ਧੂੜ ਅਨਮੋਲ, ਜਿਸ ਨੇ ਮੱਥੇ ਲਾਈ ਉਹੀ ਖੋਲ। ਜਿਸ ਦੇ ਹਿਰਦੇ ਵਿੱਚ ਜਗ ਮੰਗਲ ਵਸੇ, ਉਸ ਦੇ ਘਰ ਵਿੱਚ ਸੁਖ ਅਕਥ ਰਹੇ। ਤੂੰ ਭਗਤਾਂ ਦੀ ਅੰਮ੍ਰਿਤ ਬੂੰਦ, ਤੇਰੇ ਨਾਮ ਨਾਲ ਹਰ ਹਰ ਹਿਰਦੇ ਚੂੰਦ। ਜੋ ਤੇਰਾ ਧਿਆਨ ਕਰੇ ਸੁਬਹ ਸ਼ਾਮ, ਉਸ ਦੇ ਜੀਵਨ ਹੋਣ ਸੁਖ ਧਾਮ। ਤੂੰ ਹੀ ਦਾਨੀ ਤੂੰ ਹੀ ਮਾਈ, ਤੂੰ ਹੀ ਉੱਪਰ ਸਭ ਉੱਪਰ ਸੁਖਦਾਈ। ਜਗਤ ਜਗਤ ਦੇ ਦੁਖੀ ਤੇਰੇ ਦਰ ਆਵਣ, ਤੂੰ ਸਭ ਦੇ ਹਿਰਦੇ ਫੂਲ ਖਿਲਾਵਨ। ਜਿਸ ਨੇ ਤੇਰਾ ਨਾਮ ਉਚਾਰਿਆ, ਉਸਨੇ ਕਦੇ ਨਾ ਦੁੱਖ ਸਹਾਰਿਆ। ਤੇਰੇ ਚਰਨਾਂ ਦਾ ਜੋ ਲਏ ਆਸਰਾ, ਉਸ ਦੇ ਘਰ ਰਹੇ ਸਦਾ ਉਜਿਆਰਾ। ਧਨ ਦੀ ਦੇਵੀ ਮਾਂ ਲਕਸ਼ਮੀ, ਤੂੰ ਹੀ ਤੂੰ ਹੀ ਸਭ ਦੇ ਹਿਰਦੇ ਦੀ ਰਮੀ। ਤੇਰੇ ਨਾਮ ਨਾਲ ਪਾਪ ਸਭ ਧੋਵੇ, ਤੇਰੇ ਭਗਤ ਦੇ ਮੋਹਰ ਜਗਤ ਪੋਵੇ। ਤੇਰੇ ਚਰਨਾਂ ਵਿੱਚ ਭਗਤਾਂ ਦੀ ਭਾਵਨਾ, ਤੂੰ ਕਰਦੀ ਸੱਚੀ ਅਰਾਧਨਾ। ਜਿਸ ਨੇ ਨਿਮਰਤਾ ਨਾਲ ਤੈਨੂੰ ਪੁਕਾਰਿਆ, ਉਸ ਦਾ ਜੀਵਨ ਤੂੰ ਸਵਾਰਿਆ। ਤੇਰੇ ਰੂਪ ਅਨੇਕ ਅਦਭੁਤ ਹਨ, ਜਗ ਮਾਂ ਤੂੰ ਸਭ ਉੱਪਰ ਧੰਨ। ਤੇਰੇ ਹੱਥਾਂ ਮੋਹਣੀ ਮੋਹਣੀ ਮਣਮਾਲਾ, ਤੇਰੇ ਦਰ ਤੇ ਮਿਲੇ ਕਮਲਾ ਜਾਲਾ। ਜਿਸ ਜਿਸ ਘਰ ਵਿੱਚ ਜਗ ਨਾਮ, ਉਥੇ ਵਸਦਾ ਸੁਖ ਸਦਾ ਧਾਮ। ਜਗ ਦੀ ਮਾਤਾ ਤੂੰ ਧਨ ਦੀ ਜੋਤ, ਤੂੰ ਕਰੇ ਭਗਤਾਂ ਦੀ ਮੌਤ। ਮਾਂ ਲਕਸ਼ਮੀ ਤੂੰ ਕਿਰਪਾ ਧਾਰੀ, ਭਗਤਾਂ ਦੀ ਤੂੰ ਰਖਣਹਾਰੀ। ਜਿਸ ਨੇ ਤੇਰੇ ਨਾਮ ਦੀ ਕੀਤੀ ਸੇਵਾ, ਉਸ ਦੇ ਮੁਖ ਉਤਰੇ ਸਦਾ ਮੇਵਾ। ਤੇਰਾ ਨਾਮ ਜਪੇ ਜੋ ਪ੍ਰਾਣੀ, ਉਹ ਹੋ ਹੋ ਜਾਏ ਧਨਵਾਨ ਸੁਹਾਨੀ। ਉਸ ਦੇ ਘਰ ਚੜ੍ਹੇ ਚੌਗੁਣਾ ਧਨ, ਮਾਂ ਦੀ ਕਿਰਪਾ ਨਾਲ ਹੋਵੇ ਸੁਖਮਨ। ਜਗਤ ਮਾਂ ਤੂੰ ਪਾਲਣਹਾਰੀ, ਜਿਸ ਤੇ ਮਿਹਰ ਤੇਰੀ ਭਾਰੀ। ਉਹ ਪ੍ਰਾਣੀ ਕਦੇ ਨਾ ਤੰਗ ਰਹੇ, ਜਿਸ ਦੇ ਭਾਗ ਖੁੱਲੇ ਅਨੰਗ ਰਹੇ। ਤੇਰੇ ਚਰਨਾਂ ਦੀ ਜੋ ਕਰੇ ਸੇਵਾ, ਉਸ ਨੂੰ ਮਿਲੇ ਧਨ ਅਨਵੇਵਾ। ਉਸ ਦੇ ਆਂਗਣ ਰੰਗਾਂ ਦੇ ਬਾ ਰੰਗਾਂ ਦੇ ਬਾਦਲ, ਤੇਰੇ ਆਸ਼ੀਰਵਾਦ ਨਾਲ ਹੋਣ ਸਫਲ। ਤੂੰ ਜਗ ਦੀ ਜੋਤ ਕਮਲਾ ਨਾਰੀ, ਤੇਰੇ ਚਰਨਾਂ ਵਿੱਚ ਭਗਤਾਂ ਦੀ ਪਿਆਰੀ। ਜਗਤ ਦੀ ਰੋਸ਼ਨੀ ਨਾਲ ਜਾਗੇ, ਤੂੰ ਦੁਖੀ ਜਨ ਦੇ ਭਾਗ ਲਿਖਾਗੇ। ਮਾਂ ਲਕਸ਼ਮੀ ਸੁਣ ਪ੍ਰਾਰਥਨਾ ਮੇਰੀ, ਕਰ ਕਿਰਪਾ ਸਭ ਉੱਪਰ ਨਿਹਚੇਰੀ। ਸਭ ਨੂੰ ਦੇਹੀ ਤੂੰ ਧਨ ਆਨੰਦ, ਤੇਰੇ ਨਾਮ ਨਾਲ ਹੋਵੇ ਸੁਖ ਚੰਦ। ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਕਰੁਣਾਮਈ ਮੰਗਲ ਦੀ ਬਾਣੀ। ਜਗਤ ਦੀ ਪਾਲਕ ਧਨ ਦੀ ਦਾਤੀ, ਭਗਤ ਜਨਾਂ ਦੀ ਤੂੰ ਸੁਖ ਸਾਥੀ। ਜਿਸ ਘਰ ਬਸੇ ਤੂੰ ਮਾਂ ਲਕਸ਼ਮੀ, ਉਥੇ ਕਦੇ ਨਾ ਰਹੇ ਗਰੀਬੀ। ਮਿੱਠੇ ਬਚਨ ਭਗਤ ਉਚਾਰਨ, ਮਾਂ ਸੁਣ ਕੇ ਕਰੇ ਉਹਨਾਂ ਦੇ ਉਹਨਾਂ ਦਾ ਉਧਾਰਨ। ਤੇਰੇ ਚਰਨਾਂ ਵਿੱਚ ਜੋ ਲੱਗੇ ਧਿਆਨਾ, ਉਸ ਦੇ ਖੇਤ ਫਲੇ ਮੰਗਲ ਦਾਨਾ। ਉਸ ਦੇ ਮੁਖੋਂ ਅੰਮ੍ਰਿਤ ਵਚਨ, ਉਸ ਦੇ ਅੰਗੀ ਹੋਵੇ ਲਕਸ਼ਮੀ ਸਚਨ।
ਤੂੰ ਹੀ ਮਾਂ ਧਨ ਦੀ ਰਚਨਾ, ਤੂੰ ਹੀ ਮਾਂ ਸੁਖ ਦੀ ਕਰਨਾ, ਤੂੰ ਹੀ ਰਾਜਾ ਦੀ ਰਾਣੀ, ਤੂੰ ਹੀ ਜਗਤ ਦੀ ਮੰਗਲਦਾਨੀ, ਜਗ ਦੀ ਮਾਈ ਮੰਗਲਕਾਰੀ। ਤੇਰੇ ਦਰਸ਼ਨ ਨਾਲ ਭਰੇ ਸੰਸਾਰੀ। ਕੋਈ ਗਰੀਬ ਤੇਰੇ ਦਰ ਆਵੇ, ਤੂੰ ਉਸ ਦੇ ਘਰ ਮਾਇਆ ਵਸਾਵੇਂ। ਤੂੰ ਕਿਰਪਾਲੀ ਅੰਤ ਦਇਆ ਮਾਈ, ਭਗਤਾਂ ਉੱਤੇ ਮਾਤਾ ਤੂੰ ਭਈ। ਜਿਸ ਮਨ ਵਿੱਚ ਨਿਮਰਤਾ ਵਸਾਵੇਂ, ਤੂੰ ਆਪ ਹੀ ਉਸ ਦਾ ਜੀਵਨ ਸਜਾਵੇਂ। ਸੋਨੇ ਰੂਪ ਤੇਰੇ ਅੰਗ ਸਜਾਵੇ, ਕੋਟ ਚੰਨ ਤੇਰੇ ਮੁਖ ਉਜਾਵੇ। ਜਗ ਮਾਤਾ ਤੂੰ ਮੋਹਨ ਰੂਪਾ, ਤੇਰੇ ਦਰਸ਼ਨ ਹੋਣ ਖੁਸ਼ੀ ਅਨੂਪਾ। ਤੂੰ ਜਗ ਜਨਨੀ ਕਾਲਾ ਟੂਣਾ ਹਰਨੀ, ਭਗਤਾਂ ਦੇ ਘਰ ਲਾਭ ਵਧਾਨੀ। ਜਿੱਥੇ ਤੇਰਾ ਨਾਮ ਉਚਾਰਿਆ ਜਾਵੇ, ਉਥੇ ਕਦੇ ਦੁੱਖ ਨ ਆਵੇ। ਧਨ ਦੀ ਤੂੰ ਸਰੋਤ ਅਨੰਤਾ, ਤੇਰੇ ਹੱਥਾਂ ਮੋਤੀ ਮਾਲਾ ਸੰਤਾ। ਸੋਨੇ ਰਤਨ ਬਰਸੇ ਘਰ ਅੰਦਰ, ਭਗਤ ਸੁਖੀ ਹੋਵੇ ਅਤਿ ਸੁੰਦਰ। ਤੇਰੇ ਦਰ ਤੇ ਜੋ ਅਰਦਾਸ ਕਰੇ, ਤੂੰ ਕਾਲਾ ਰੋਗ ਸਭ ਦੂਰ ਕਰੇ। ਮਾਂ ਸੁਣਦੀ ਹੈ ਹਰ ਭਗਤਾਂ ਦੀ ਆਵਾਜ਼, ਬਖਸ਼ਦੀ ਧਨ ਸੁਖ ਤੇ ਆਵਾਜ਼। ਜਿਸ ਨੇ ਤੇਰਾ ਨਾਮ ਜਪਿਆ ਮਾਂ, ਉਸ ਨੇ ਜੱਗ ਦਾ ਦੁੱਖ ਮਿਟਾਇਆ ਮਾਂ। ਉਸ ਦੇ ਆਂਗਣ ਸੁਖ ਖੇੜੇ, ਤੇਰੇ ਆਸ਼ੀਰਵਾਦ ਨਾਲ ਭਰੇ। ਤੇਰੇ ਚਰਨਾਂ ਦੀ ਧੂੜ ਅਨਮੋਲ, ਜਿਸ ਨੇ ਮੱਥੇ ਲਾਈ ਉਹੀ ਖੋਲ। ਜਿਸ ਦੇ ਹਿਰਦੇ ਵਿੱਚ ਜਗ ਮੰਗਲ ਵਸੇ, ਉਸ ਦੇ ਘਰ ਵਿੱਚ ਸੁੱਖ ਅਕੱਥ ਰਹੇ। ਤੂੰ ਭਗਤਾਂ ਦੀ ਅੰਮ੍ਰਿਤ ਬੂੰਦ, ਤੇਰੇ ਨਾਮ ਨਾਲ ਹਰ ਹਰ ਹਿਰਦੇ ਚੂੰਦ। ਜੋ ਤੇਰਾ ਧਿਆਨ ਕਰੇ ਸੁਬਹ ਸ਼ਾਮ, ਉਸ ਦੇ ਜੀਵਨ ਹੋਣ ਸੁਖ ਧਾਮ। ਤੂੰ ਹੀ ਦਾਨੀ ਤੂੰ ਹੀ ਮਾਈ, ਤੂੰ ਹੀ ਉੱਪਰ ਸਭ ਉੱਪਰ ਸੁਖਦਾਈ। ਜਗਤ ਜਗਤ ਦੇ ਦੁਖੀ ਤੇਰੇ ਦਰ ਆਵਨ, ਤੂੰ ਸਭ ਦੇ ਹਿਰਦੇ ਫੂਲ ਖਿਲਾਵਨ। ਜਿਸ ਨੇ ਤੇਰਾ ਨਾਮ ਉਚਾਰਿਆ, ਉਸਨੇ ਕਦੇ ਨਾ ਦੁੱਖ ਸਹਾਰਿਆ। ਤੇਰੇ ਚਰਨਾਂ ਦਾ ਜੋ ਲਏ ਆਸਰਾ, ਉਸ ਦੇ ਘਰ ਰਹੇ ਸਦਾ ਉਜਿਆਰਾ। ਧਨ ਦੀ ਦੇਵੀ ਮਾਂ ਲਕਸ਼ਮੀ, ਤੂੰ ਹੀ ਤੂੰ ਹੀ ਸਭ ਦੇ ਹਿਰਦੇ ਦੀ ਰਮੀ। ਤੇਰੇ ਨਾਮ ਨਾਲ ਪਾਪ ਸਭ ਧੋਵੇ, ਤੇਰੇ ਭਗਤ ਦੇ ਮੋਹਰ ਜਗਤ ਭੋਵੇ। ਤੇਰੇ ਚਰਨਾਂ ਵਿੱਚ ਭਗਤਾਂ ਦੀ ਭਾਵਨਾ, ਤੂੰ ਕਰਦੀ ਸੱਚੀ ਅਰਾਧਨਾ। ਜਿਸ ਨੇ ਨਿਮਰਤਾ ਨਾਲ ਤੈਨੂੰ ਪੁਕਾਰਿਆ, ਉਸ ਦਾ ਜੀਵਨ ਤੂੰ ਸਵਾਰਿਆ। ਤੇਰੇ ਰੂਪ ਅਨੇਕ ਅਦਭੁਤ ਹਨ, ਜਗ ਮਾਂ ਤੂੰ ਸਭ ਉੱਪਰ ਧੰਨ। ਤੇਰੇ ਹੱਥਾਂ ਮੋਹਣੀ ਮੋਹਣੀ ਮਣਮਾਲਾ, ਤੇਰੇ ਦਰ ਤੇ ਮਿਲੇ ਕਮਲਾ ਜਾਲਾ। ਜਿਸ ਜਿਸ ਘਰ ਵਿੱਚ ਜਗ ਨਾਮ, ਉਥੇ ਵਸਦਾ ਸੁਖ ਸਦਾ ਧਾਮ। ਜਗ ਦੀ ਮਾਤਾ ਤੂੰ ਧਨ ਦੀ ਜੋਤ, ਤੂੰ ਕਰੇ ਭਗਤਾਂ ਦੀ ਮੌਤ। ਮਾਂ ਲਕਸ਼ਮੀ ਤੂੰ ਕਿਰਪਾ ਧਾਰੀ, ਭਗਤਾਂ ਦੀ ਤੂੰ ਰਖਣਹਾਰੀ। ਜਿਸ ਨੇ ਤੇਰੇ ਨਾਮ ਦੀ ਕੀਤੀ ਸੇਵਾ, ਉਸ ਦੇ ਮੁਖ ਉਤਰੇ ਸਦਾ ਮੇਵਾ। ਤੇਰਾ ਨਾਮ ਜਪੇ ਜੋ ਪ੍ਰਾਣੀ, ਉਹ ਹੋਏ ਹੋ ਜਾਏ ਧਨਵਾਨ ਸੁਹਾਨੀ। ਉਸ ਦੇ ਘਰ ਚੜ੍ਹੇ ਚੌਗੁਣਾ ਧਨ, ਮਾਂ ਦੀ ਕਿਰਪਾ ਨਾਲ ਹੋਵੇ ਸੁਖਮਨ। ਜਗਤ ਮਾਂ ਤੂੰ ਪਾਲਣਹਾਰੀ, ਜਿਸ ਤੇ ਮਿਹਰ ਤੇਰੀ ਭਾਰੀ। ਉਹ ਪ੍ਰਾਣੀ ਕਦੇ ਨਾ ਤੰਗ ਰਹੇ, ਜਿਸ ਦੇ ਭਾਗ ਖੁੱਲੇ ਅਨੰਗ ਰਹੇ। ਤੇਰੇ ਚਰਨਾਂ ਦੀ ਜੋ ਕਰੇ ਸੇਵਾ, ਉਸ ਨੂੰ ਮਿਲੇ ਧਨ ਅਨਵੇਵਾ। ਉਸ ਦੇ ਆਂਗਣ ਰੰਗਾਂ ਦੇ ਬਾ ਰੰਗਾਂ ਦੇ ਬਾਦਲ, ਤੇਰੇ ਆਸ਼ੀਰਵਾਦ ਨਾਲ ਹੋਣ ਸਫਲ। ਤੂੰ ਜਗ ਦੀ ਜੋਤ ਕਮਲਾ ਨਾਰੀ, ਤੇਰੇ ਚਰਨਾਂ ਵਿੱਚ ਭਗਤਾਂ ਦੀ ਪਿਆਰੀ। ਜਗਤ ਦੀ ਰੋਸ਼ਨੀ ਨਾਲ ਜਾਗੇ, ਤੂੰ ਦੁਖੀ ਜਨ ਦੇ ਭਾਗ ਲਿਖਾਗੇ। ਮਾਂ ਲਕਸ਼ਮੀ ਸੁਣ ਪ੍ਰਾਰਥਨਾ ਮੇਰੀ, ਕਰ ਕਿਰਪਾ ਸਭ ਉੱਪਰ ਨਿਹਚੇਰੀ। ਸਭ ਨੂੰ ਦੇਹੀ ਤੂੰ ਧਨ ਆਨੰਦ, ਤੇਰੇ ਨਾਮ ਨਾਲ ਹੋਵੇ ਸੁਖ ਚੰਦ। ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਕਰੁਣਾਮਈ ਮੰਗਲ ਦੀ ਬਾਣੀ। ਜਗਤ ਦੀ ਪਾਲਕ ਧਨ ਦੀ ਦਾਤੀ, ਭਗਤ ਜਨਾਂ ਦੀ ਤੂੰ ਸੁਖ ਸਾਥੀ। ਜਿਸ ਘਰ ਬਸੇ ਤੂੰ ਮਾਂ ਲਕਸ਼ਮੀ, ਉਥੇ ਕਦੇ ਨਾ ਰਹੇ ਗਰੀਬੀ। ਮਿੱਠੇ ਬਚਨ ਭਗਤ ਉਚਾਰਨ, ਮਾਂ ਸੁਣ ਕੇ ਕਰੇ ਉਹਨਾਂ ਦੇ ਉਹਨਾਂ ਦਾ ਉਧਾਰਨ। ਤੇਰੇ ਚਰਨਾਂ ਵਿੱਚ ਜੋ ਲੱਗੇ ਧਿਆਨਾ, ਉਸ ਦੇ ਖੇਤ ਫਲੇ ਮੰਗਲ ਦਾਨਾ। ਉਸ ਦੇ ਮੁਖੋਂ ਅੰਮ੍ਰਿਤ ਵਚਨ, ਉਸ ਦੇ ਅੰਗੀ ਹੋਵੇ ਲਕਸ਼ਮੀ ਸਚਨ। ਤੂੰ ਹੀ ਮਾਂ ਧਨ ਦੀ ਰਚਨਾ, ਤੂੰ ਹੀ ਮਾਂ ਸੁਖ ਦੀ ਕਰਨਾ। ਤੂੰ ਹੀ ਰਾਜਾ ਦੀ ਰਾਣੀ, ਤੂੰ ਹੀ ਜਗਤ ਦੀ ਮੰਗਲਦਾਨੀ। ਜਗ ਦੀ ਮਾਈ ਮੰਗਲਕਾਰੀ, ਤੇਰੇ ਦਰਸ਼ਨ ਨਾਲ ਭਰੇ ਸੰਸਾਰੀ। ਕੋਈ ਗਰੀਬ ਤੇਰੇ ਦਰ ਆਵੇ, ਤੂੰ ਉਸ ਦੇ ਘਰ ਮਾਇਆ ਵਸਾਵੇਂ। ਤੂੰ ਕਿਰਪਾਲੀ ਅੰਤ ਦਇਆ ਮਾਈ, ਭਗਤਾਂ ਉੱਤੇ ਮਾਤਾ ਤੂੰ ਭਈ।
ਜਿਸ ਮਨ ਵਿੱਚ ਨਿਮਰਤਾ ਵਸਾਵੇਂ, ਤੂੰ ਆਪ ਹੀ ਉਸ ਦਾ ਜੀਵਨ ਸਜਾਵੇਂ। ਸੋਨੇ ਰੂਪ ਤੇਰੇ ਅੰਗ ਸਜਾਵੇ, ਕੋਟ ਚੰਨ ਤੇਰੇ ਮੁਖ ਉਜਾਵੇ। ਜਗ ਮਾਤਾ ਤੂੰ ਮੋਹਨ ਰੂਪਾ, ਤੇਰੇ ਦਰਸ਼ਨ ਹੋਣ ਖੁਸ਼ੀ ਅਨੂਪਾ। ਤੂੰ ਜਗ ਜਨਨੀ ਕਾਲਾ ਟੂਣਾ ਹਰਨੀ, ਭਗਤਾਂ ਦੇ ਘਰ ਲਾਭ ਵਧਾਨੀ। ਜਿੱਥੇ ਤੇਰਾ ਨਾਮ ਉਚਾਰਿਆ ਜਾਵੇ, ਉਥੇ ਕਦੇ ਦੁੱਖ ਨ ਆਵੇ। ਧਨ ਦੀ ਤੂੰ ਸਰੋਤ ਅਨੰਤਾ, ਤੇਰੇ ਹੱਥਾਂ ਮੋਤੀ ਮਾਲਾ ਸੰਤਾ। ਸੋਨੇ ਰਤਨ ਬਰਸੇ ਘਰ ਅੰਦਰ, ਭਗਤ ਸੁਖੀ ਹੋਵੇ ਅਤਿ ਸੁੰਦਰ। ਤੇਰੇ ਦਰ ਤੇ ਜੋ ਅਰਦਾਸ ਕਰੇ, ਤੂੰ ਕਾਲਾ ਰੋਗ ਸਭ ਦੂਰ ਕਰੇ। ਮਾਂ ਸੁਣਦੀ ਹੈ ਹਰ ਭਗਤਾਂ ਦੀ ਆਵਾਜ਼, ਬਖਸ਼ਦੀ ਧਨ ਸੁਖ ਤੇ ਆਵਾਜ਼। ਜਿਸ ਨੇ ਤੇਰਾ ਨਾਮ ਜਪਿਆ ਮਾਂ, ਉਸ ਨੇ ਜੱਗ ਦਾ ਦੁੱਖ ਮਿਟਾਇਆ ਮਾਂ। ਉਸ ਦੇ ਆਂਗਣ ਸੁਖ ਖੇੜੇ, ਤੇਰੇ ਆਸ਼ੀਰਵਾਦ ਨਾਲ ਭਰੇ। ਤੇਰੇ ਚਰਨਾਂ ਦੀ ਧੂੜ ਅਨਮੋਲ, ਜਿਸ ਨੇ ਮੱਥੇ ਲਾਈ ਉਹੀ ਖੋਲ। ਜਿਸ ਦੇ ਹਿਰਦੇ ਵਿੱਚ ਜਗ ਮੰਗਲ ਵਸੇ, ਉਸ ਦੇ ਘਰ ਵਿੱਚ ਸੁਖ ਅਕਥ ਰਹੇ। ਤੂੰ ਭਗਤਾਂ ਦੀ ਅੰਮ੍ਰਿਤ ਬੂੰਦ, ਤੇਰੇ ਨਾਮ ਨਾਲ ਹਰ ਹਰ ਹਿਰਦੇ ਚੂੰਦ। ਜੋ ਤੇਰਾ ਧਿਆਨ ਕਰੇ ਸੁਬਹ ਸ਼ਾਮ, ਉਸ ਦੇ ਜੀਵਨ ਹੋਣ ਸੁਖ ਧਾਮ। ਤੂੰ ਹੀ ਦਾਨੀ ਤੂੰ ਹੀ ਮਾਈ, ਤੂੰ ਹੀ ਉੱਪਰ ਸਭ ਉੱਪਰ ਸੁਖਦਾਈ। ਜਗਤ ਜਗਤ ਦੇ ਦੁਖੀ ਤੇਰੇ ਦਰ ਆਵਨ, ਤੂੰ ਸਭ ਦੇ ਹਿਰਦੇ ਫੂਲ ਖਿਲਾਵਨ। ਜਿਸ ਨੇ ਤੇਰਾ ਨਾਮ ਉਚਾਰਿਆ, ਉਸਨੇ ਕਦੇ ਨਾ ਦੁੱਖ ਸਹਾਰਿਆ। ਤੇਰੇ ਚਰਨਾਂ ਦਾ ਜੋ ਲਏ ਆਸਰਾ, ਉਸ ਦੇ ਘਰ ਰਹੇ ਸਦਾ ਉਜਿਆਰਾ। ਧਨ ਦੀ ਦੇਵੀ ਮਾਂ ਲਕਸ਼ਮੀ, ਤੂੰ ਹੀ ਤੂੰ ਹੀ ਸਭ ਦੇ ਹਿਰਦੇ ਦੀ ਰਮੀ। ਤੇਰੇ ਨਾਮ ਨਾਲ ਪਾਪ ਸਭ ਧੋਵੇ, ਤੇਰੇ ਭਗਤ ਦੇ ਮੋਹਰ ਜਗਤ ਭੋਵੇ। ਤੇਰੇ ਚਰਨਾਂ ਵਿੱਚ ਭਗਤਾਂ ਦੀ ਭਾਵਨਾ, ਤੂੰ ਕਰਦੀ ਸੱਚੀ ਅਰਾਧਨਾ। ਜਿਸ ਨੇ ਨਿਮਰਤਾ ਨਾਲ ਤੈਨੂੰ ਪੁਕਾਰਿਆ, ਉਸ ਦਾ ਜੀਵਨ ਤੂੰ ਸਵਾਰਿਆ। ਤੇਰੇ ਰੂਪ ਅਨੇਕ ਅਦਭੁਤ ਹਨ, ਜਗ ਮਾਂ ਤੂੰ ਸਭ ਉੱਪਰ ਧੰਨ। ਤੇਰੇ ਹੱਥਾਂ ਮੋਹਣੀ ਮੋਹਣੀ ਮਣਮਾਲਾ, ਤੇਰੇ ਦਰ ਤੇ ਮਿਲੇ ਕਮਲਾ ਜਾਲਾ। ਜਿਸ ਜਿਸ ਘਰ ਵਿੱਚ ਜਗ ਨਾਮ, ਉਥੇ ਵਸਦਾ ਸੁਖ ਸਦਾ ਧਾਮ। ਜਗ ਦੀ ਮਾਤਾ ਤੂੰ ਧਨ ਦੀ ਜੋਤ, ਤੂੰ ਕਰੇ ਭਗਤਾਂ ਦੀ ਮੌਤ।
ਮਾਂ ਲਕਸ਼ਮੀ ਤੂੰ ਕਿਰਪਾ ਧਾਰੀ, ਭਗਤਾਂ ਦੀ ਤੂੰ ਰਖਣਹਾਰੀ। ਜਿਸ ਨੇ ਤੇਰੇ ਨਾਮ ਦੀ ਕੀਤੀ ਸੇਵਾ, ਉਸ ਦੇ ਮੁਖ ਉਤਰੇ ਸਦਾ ਮੇਵਾ। ਤੇਰਾ ਨਾਮ ਜਪੇ ਜੋ ਪ੍ਰਾਣੀ, ਉਹ ਹੋਏ ਹੋ ਜਾਏ ਧਨਵਾਨ ਸੁਹਾਨੀ। ਉਸ ਦੇ ਘਰ ਚੜ੍ਹੇ ਚੌਗੁਣਾ ਧਨ, ਮਾਂ ਦੀ ਕਿਰਪਾ ਨਾਲ ਹੋਵੇ ਸੁਖਮਨ। ਜਗਤ ਮਾਂ ਤੂੰ ਪਾਲਣਹਾਰੀ, ਜਿਸ ਤੇ ਮਿਹਰ ਤੇਰੀ ਭਾਰੀ। ਉਹ ਪ੍ਰਾਣੀ ਕਦੇ ਨਾ ਤੰਗ ਰਹੇ, ਜਿਸ ਦੇ ਭਾਗ ਖੁੱਲ੍ਹੇ ਅਨੰਗ ਰਹੇ। ਤੇਰੇ ਚਰਨਾਂ ਦੀ ਜੋ ਕਰੇ ਸੇਵਾ, ਉਸ ਨੂੰ ਮਿਲੇ ਧਨ ਅਨਵੇਵਾ। ਉਸ ਦੇ ਆਂਗਣ ਰੰਗਾਂ ਦੇ ਬਾ ਰੰਗਾਂ ਦੇ ਬਾਦਲ, ਤੇਰੇ ਆਸ਼ੀਰਵਾਦ ਨਾਲ ਹੋਣ ਸਫਲ। ਤੂੰ ਜਗ ਦੀ ਜੋਤ ਕਮਲਾ ਨਾਰੀ, ਤੇਰੇ ਚਰਨਾਂ ਵਿੱਚ ਭਗਤਾਂ ਦੀ ਪਿਆਰੀ। ਜਗਤ ਦੀ ਰੋਸ਼ਨੀ ਨਾਲ ਜਾਗੇ, ਤੂੰ ਦੁਖੀ ਜਨ ਦੇ ਭਾਗ ਲਿਖਾਗੇ। ਮਾਂ ਲਕਸ਼ਮੀ ਸੁਣ ਪ੍ਰਾਰਥਨਾ ਮੇਰੀ, ਕਰ ਕਿਰਪਾ ਸਭ ਉੱਪਰ ਨਿਹਚੇਰੀ। ਸਭ ਨੂੰ ਦੇਹੀ ਤੂੰ ਧਨ ਆਨੰਦ, ਤੇਰੇ ਨਾਮ ਨਾਲ ਹੋਵੇ ਸੁਖ ਚੰਦ।